ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਤੇ punjabi preet Gallery ਤੇ। ਅੱਜ ਆਪਾਂ ਕੁਝ suit ਰੈਡੀ ਕੀਤੇ ਸੀ ਮਸ਼ੀਨ ਵਰਕ ਦੇ। ਇਹ ਪਹਿਲਾਂ ਵੀ ਕਾਫੀ suits ਰੈਡੀ ਹੋ ਰਹੇ ਨੇ ਤੇ ਮੈਂ ਵੀਡੀਓ ਵੀ ਪਾਈ ਸੀਗੀ, ਤਾਂ ਉਸੇ ਵੀਡੀਓ ਤੋਂ ਆਪਾਂ ਨੂੰ ਕਾਫੀ ਆਰਡਰ ਆ ਰਹੇ ਨੇ। ਸੋ ਇਸ ਕਰਕੇ ਅੱਜ ਤੁਹਾਨੂੰ ਮੈਂ ਲਾਈਵ ਦਿਖਾ ਰਹੀ ਹਾਂ। ਇਹ ਦੇਖੋ, ਇਹ ਮਸ਼ੀਨ ਵਰਕ ਕੀਤਾ ਹੋਇਆ ਹੈਗਾ suit. ਇਹ chiffon ਵਾਲਾ fabric ਹੈ ਜੀ, ਜਿਹੜਾ ਅੱਜਕੱਲ੍ਹ ਚੱਲ ਰਿਹਾ ਹੈਗਾ। chiffon ਸ਼ਿਮਰ ਦੇ ਵਿੱਚ ਬਹੁਤ ਹੀ ਸੌਫਟ fabric ਹੈਗਾ, ਬਹੁਤ ਜ਼ਿਆਦਾ ਸੌਫਟ ਰਹਿਣ ਵਾਲਾ ਹੈਗਾ, ਉੱਪਰ ਪੂਰੀ ਸ਼ਾਈਨ ਹੈ। ਤਾਂ ਤੁਸੀਂ ਇਸ ਨੂੰ ਕਿਸੇ ਵੀ ਮੌਸਮ ਵਿੱਚ ਵੀਅਰ ਕਰ ਸਕਦੇ ਹੈਗੇ ਹੋ। ਇਸ ਦੇ ਉੱਤੇ ਆਪਾਂ ਕਸਟਮਰ ਦੀ ਡਿਮਾਂਡ ਤੇ ਇੱਕ design ਰੈਡੀ ਕੀਤਾ ਸੀ, ਉਸ ਤੋਂ ਬਾਅਦ ਕਾਫੀ suits ਆਪਾਂ ਰੈਡੀ ਕੀਤੇ ਨੇ। ਤੁਸੀਂ ਦੇਖ ਸਕਦੇ ਹੈਗੇ ਹੋ, ਸਾਰੀ ਫਿਨਿਸ਼ਿੰਗ ਦੇਖ ਸਕਦੇ ਹੈਗੇ ਹੋ ਫਲਾਵਰਸ ਦੀ। ਇਹ ਘੇਰਾ ਹੈਗਾ, ਠੀਕ ਹੈ ਜੀ, ਇਹਦੇ ਵਿੱਚ ਬਰਡ ਬਣਿਆ ਹੋਇਆ ਬਹੁਤ ਹੀ ਪਿਆਰਾ। ਤਾਂ ਇਸ ਦੇ ਆਪਾਂ ਸਲੀਵਸ ਤੇ ਵਰਕ ਕੀਤਾ ਤੇ ਘੇਰੇ ਤੇ ਵਰਕ ਕੀਤਾ ਹੋਇਆ ਹੈਗਾ। ਇਹ ਸਲੀਵਸ ਤੇ ਵਰਕ ਹੈਗਾ, ਇਹ ਸਲੀਵਸ ਤੇ ਵਰਕ ਆਏਗਾ। ਤੁਸੀਂ ਇਸ ਇਸ design ਦੇ ਵਿੱਚ ਕੋਈ ਵੀ ਕਲਰ ਤੇ suit ਜਿਹੜਾ ਰੈਡੀ ਕਰਵਾ ਸਕਦੇ ਹੈਗੇ ਹੋ, ਜੋ ਵੀ ਕਲਰ ਤੁਹਾਨੂੰ ਵਧੀਆ ਲੱਗਦਾ, ਸੇਮ design ਆਪਾਂ ਤੁਹਾਨੂੰ ਕਿਸੇ ਵੀ fabric ਦੇ ਉੱਤੇ, ਕਿਸੇ ਵੀ design ਦੇ ਉੱਤੇ ਰੈਡੀ ਕਰਵਾ ਦੇਵਾਂਗੇ। ਆਪਣੇ ਕੋਲ ਪਲੇਨ fabric ਵੀ ਹੈਗਾ। ਕੁਝ ਕਸਟਮਰ ਦੀ ਡਿਮਾਂਡਸ ਦੇ ਉੱਪਰ ਤਿੰਨ ਸੇਮ suit ਆਪਾਂ ਇੱਕ ਕਲਰ ਦੇ ਰੈਡੀ ਕਰਨੇ ਨੇ। ਦੇਖੋ, ਇਹ chiffon ਦਾ fabric ਹੈ ਇਹ। ਤੁਸੀਂ ਕਲੋਜ਼ਅਪ ਤੋਂ ਫਿਨਿਸ਼ਿੰਗ ਦੇਖ ਸਕਦੇ ਹੈਗੇ ਹੋ suit ਦੀ। ਬਹੁਤ ਹੀ ਸੋਹਣਾ fabric ਹੈ, ਸੌਫਟ ਹੈਗਾ। ਇਸ ਵਿੱਚ ਤਿੰਨੇ ਕਲਰ ਹੈਗੇ ਨੇ, ਬਾਕੀ ਵੀ ਕਲਰ ਆਪਣੇ ਕੋਲ ਅਵੇਲੇਬਲ ਨੇ। ਜਿਵੇਂ ਹੀ ਕਸਟਮਰ ਦਾ ਆਰਡਰ ਆਉਂਦਾ, ਆਪਾਂ ਮੰਗਵਾ ਲੈਂਦੇ ਹਾਂ suit. ਤਾਂ ਜਿਹੜਾ ਵੀ ਤੁਸੀਂ ਕਲਰ ਇਸ ਵਿੱਚ ਰੈਡੀ ਕਰਵਾਉਣਾ ਇਹ ਕਰਵਾ ਸਕਦੇ ਹੈਗੇ ਹੋ। ਐਂਡ ਲੈਮਨ ਦੇ ਆਪਾਂ ਸੇਮ design ਤੇ suit ਰੈਡੀ ਕਰਨੇ ਨੇ। ਰੈਡੀ ਹੋਣ ਤੋਂ ਬਾਅਦ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਨੈਕਸਟ suit ਹੈਗਾ ਜੀ, ਆਪਾਂ ਆਹ ਫੁਲਕਾਰੀ ਵਾਲਾ suit ਰੈਡੀ ਕੀਤੇ ਨੇ। ਇਹ ਵੀ ਕਸਟਮਰ ਦੇ ਹੈਗੇ ਆ ਜੀ, ਇਹ ਰੈਡੀ ਹੋਏ। ਇਹ ਸ਼ਿਮਰ ਦੇ ਉੱਪਰ ਹੈ, ਪਿਓਰ ਸ਼ਿਮਰ ਦਾ fabric ਹੈ ਇਹ। ਇਹ ਤੁਸੀਂ ਦੇਖ ਸਕਦੇ ਹੋ, ਇਹ ਸ਼ਿਮਰ ਦਾ fabric ਹੈ, ਪੂਰੀ ਸ਼ਾਈਨ ਵਾਲਾ ਹੈਗਾ। ਤਾਂ ਇਹ ਪੂਰੇ ਫਰੰਟ ਤੇ ਵਰਕ ਹੈ ਇਸ ਦੇ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੇ ਕਲਰ, ਆਪਾਂ ਕਸਟਮਰ ਦੀ ਡਿਮਾਂਡ ਦੇ ਉੱਪਰ ਹੀ ਕਲਰ ਲਗਾਏ ਸੀ ਜੋ ਉਹਨਾਂ ਨੂੰ ਪਸੰਦ ਸੀਗੇ। ਬਾਕੀ ਤੁਸੀਂ ਵੀ ਕਿਸੇ ਵੀ ਕਲਰ ਵਿੱਚ ਇਹ ਰੈਡੀ ਕਰਵਾ ਸਕਦੇ ਹੋ, ਕੋਈ ਵੀ ਕਲਰ ਪਵਾ ਸਕਦੇ ਹੋ। ਇਹ ਫਰੰਟ ਫੁੱਲ ਹੈਵੀ ਹੈ। ਇਸ ਦੇ ਆਪਾਂ ਸਲੀਵਸ ਤੇ ਵੀ ਕੀਤਾ ਸੀਗਾ ਵਰਕ ਤੇ ਬਾਟਮ ਦੇ ਉੱਪਰ ਵੀ। ਆ ਦੇਖੋ, ਆ ਸਲੀਵਸ ਤੇ ਆ ਗਿਆ ਜੀ, ਤੇ ਇਸ ਦੀ ਬਾਟਮ ਤੇ ਵੀ ਕਰਵਾਇਆ ਹੈਗਾ ਜੀ ਉਹਨਾਂ ਨੇ। ਤਾਂ ਤੁਸੀਂ ਵੀ ਆਪਣੀ ਚੁਆਇਸ ਦੇ ਅਕੋਰਡਿੰਗ ਬਾਟਮ ਤੇ ਵੀ ਕਰਵਾ ਸਕਦੇ ਹੋ। ਆ ਦੇਖੋ ਜੀ, ਆ ਬਾਟਮ ਵਾਸਤੇ ਹੈ, ਉਹ ਸਲੀਵ ਵਾਸਤੇ ਹੈ, ਜਿਵੇਂ ਮਰਜ਼ੀ ਕਰ ਲਓ। ਸਲੀਵਸ ਤੇ ਇਹ ਵਾਲਾ ਪਾਸਾ ਸਲੀਵਸ ਤੇ ਲਿਆਉਣਾ ਇਹ ਲਿਆਓ, ਬਾਟਮ ਤੇ ਲਿਆਉਣਾ ਇਹ ਲਿਆਓ, ਤੁਹਾਡੀ ਇੱਛਾ ਹੈਗੀ ਹੈ।
ਆਹ ਸਾਰਾ suit ਤੁਸੀਂ ਦੇਖ ਸਕਦੇ ਹੋ। ਤਾਂ ਇਹ ਵਾਲੇ suit ਵੀ ਤੁਸੀਂ ਕਿਸੇ ਵੀ colour ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ ਆਪਣੇ ਕੋਲੋਂ। ਇਹ ਦੋ suit ਸੇਮ ਰੈਡੀ ਹੋ ਕੇ ਆਏ ਨੇ ਸੇਮ, ਤਾਂ ਤੁਸੀਂ ਕਿਸੇ ਵੀ ਕਲਰ ਦੇ ਉੱਤੇ suit ਰੈਡੀ ਕਰਵਾ ਸਕਦੇ ਹੈਗੇ ਹੋ। ਐਂਡ ਇਸ fabric ਦੇ ਵਿੱਚ ਸਾਰੇ ਹੀ ਕਲਰ ਅਵੇਲੇਬਲ ਨੇ, ਜੋ ਕਲਰ ਤੁਸੀਂ ਬੋਲੋਗੇ ਉਹੀ ਕਲਰ ਤੁਹਾਨੂੰ ਉਸ ਕਲਰ ਤੇ ਆਪਾਂ ਰੈਡੀ ਕਰਵਾ ਦੇਵਾਂਗੇ। ਨੈਕਸਟ ਆਪਾਂ ਕਾਟਨ ਦੇ ਉੱਤੇ ਇੱਕ suit ਸੀ, ਇਹ ਮੈਨੂੰ ਕਸਟਮਰ ਨੇ ਇੱਕ ਮਾਡਲ ਦੀ ਪਿਕ ਪਾਈ ਸੀ ਜੀ, ਕਹਿੰਦੇ ਸੇਮ suit ਚਾਹੀਦਾ ਸਾਨੂੰ ਮਾਡਲ ਪਿਕ ਵਾਲਾ, ਤਾਂ ਆਪਾਂ ਨੂੰ ਉਹਨਾਂ ਨੂੰ ਸੇਮ suit ਰੈਡੀ ਕਰਵਾ ਕੇ ਦਿੱਤਾ ਹੈਗਾ। ਤੁਸੀਂ ਦੇਖ ਸਕਦੇ ਹੈਗੇ ਹੋ। ਇਹ ਫਰੰਟ ਹੈ, ਪੂਰੇ ਪੈਨਲਸ ਆ, ਠੀਕ ਹੈ ਜੀ। ਇਸ ਦੇ ਬੈਕ ਤੇ ਵੀ ਵਰਕ ਹੈ। ਆਹ ਇਸ ਦੀ ਬੈਕ ਤੇ ਵਰਕ ਹੈ ਜੀ, ਆ ਮੋਢੇ ਤੇ ਆਏਗਾ, ਆ ਪਿੱਛੇ ਪੈਨਲਸ ਆ। ਤੇ ਇਸ ਦੇ ਵੀ ਸਲੀਵਸ ਤੇ ਵੀ ਹੈ ਤੇ ਬਾਟਮ ਤੇ ਵੀ ਵਰਕ ਕਰਵਾਇਆ ਕਸਟਮਰ ਨੇ। ਤਾਂ ਜੇ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਸੇਮ design ਕਿਸੇ ਵੀ fabric ਤੇ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੈਗੇ ਹੋ। ਇਹ ਸਲੀਵਸ ਤੇ ਹੈਗਾ, ਫੁੱਲ ਬੈਕ ਤੇ ਵੀ ਆਇਆ ਹੈਗਾ ਜੀ ਇਹ, ਤੇ ਆਹ ਇਹਦਾ ਫਰੰਟ ਸੀਗਾ। ਨਾਲ ਦੁਪੱਟਾ ਵੀ ਆਪਾਂ ਟਾਈ ਅਪ ਕੀਤਾ ਹੈਗਾ ਇਸ ਦਾ। ਦੇਖੋ ਬਹੁਤ ਹੀ ਵਧੀਆ ਮਸਲੀਨ, ਪਿਓਰ ਮਸਲੀਨ ਕਾਟਨ ਦਾ ਦੁਪੱਟਾ ਆਪਾਂ ਟਾਈ ਐਂਡ ਡਾਈ ਕਰਵਾ ਕੇ, ਲੇਸ ਲਗਵਾ ਕੇ, ਪੂਰੀ ਫਿਨਿਸ਼ਿੰਗ ਕਰਕੇ ਦੁਪੱਟੇ ਦੇ ਆਪਾਂ ਕਸਟਮਰ ਨੂੰ ਭੇਜਦੇ ਹੈਗੇ ਆ। ਤਾਂ ਤੁਸੀਂ ਵੀ ਇਹ suit ਕਿਸੇ ਵੀ ਕਲਰ ਦੇ ਉੱਤੇ ਕਿਸੇ ਵੀ design ਦਾ ਸਾਡੇ ਤੋਂ ਰੈਡੀ ਕਰਵਾ ਸਕਦੇ ਹੈਗੇ ਹੋ। ਨੈਕਸਟ ਆਪਣੇ ਕੋਲ fabric ਹੈਗੇ ਆ ਜੀ ਮਸਲੀਨ ਕਾਟਨ ਦੇ, ਇਹ ਵੀ ਆਪਾਂ ਰੈਡੀ ਕਰਨੇ ਆ ਕਸਟਮਰ ਦੇ। ਇਸ ਦੇ ਉੱਪਰ ਵਰਕ ਕਰਵਾਉਣਾ ਹੈ। ਦੇਖੋ ਆਹ ਵਾਲਾ ਗ੍ਰੇ ਕਲਰ ਹੈਗਾ, ਇਹ ਮਸਲੀਨ ਦਾ fabric ਰਹਿਣ ਵਾਲਾ, ਬਹੁਤ ਹੀ ਵਧੀਆ। ਇਹ ਤੁਸੀਂ ਗਰਮੀ ਤੇ ਸਰਦੀ ਦੋਨਾਂ ਦੇ ਵਿੱਚ ਵੀਅਰ ਕਰ ਸਕਦੇ ਹੈਗੇ ਹੋ। ਇਸ ਦੇ ਨਾਲ ਆਪਾਂ ਜੋਰਜਟ ਦੇ ਦੁਪੱਟੇ ਹੈਗੇ ਆ ਟਾਈ ਅਪ ਕਰਨੇ ਹੈਗੇ ਆ, ਇਹਨਾਂ ਨੂੰ ਆਪਾਂ ਰੈਡੀ ਕਰਾਵਾਂਗੇ ਕੱਟ ਵਰਕ ਕਰਵਾ ਕੇ ਦੁਪੱਟਿਆਂ ਨੂੰ। ਇਹ ਦੇਖੋ ਗ੍ਰੇ ਐਂਡ ਗਾਜ਼ਰੀ ਦਾ ਕੰਬੀਨੇਸ਼ਨ ਬਹੁਤ ਹੀ ਪਿਆਰਾ। ਆਪਾਂ ਇਸ ਤੇ ਗਾਜ਼ਰੀ ਕਲਰ ਦਾ ਵਰਕ ਕਰਵਾ ਸਕਦੇ ਹਾਂ, ਨਾਲ ਦੁਪੱਟੇ ਰੈਡੀ ਕਰਵਾ ਸਕਦੇ ਹੋ। ਪਲੇਨ ਲੈਣੇ ਹੋਏ ਤੁਸੀਂ ਪਲੇਨ ਵੀ ਲੈ ਸਕਦੇ ਹੈਗੇ। ਇਸ ਵਿੱਚ ਇੱਕ ਕਲਰ ਹੈਗਾ ਗਾਜ਼ਰੀ, ਗਾਜ਼ਰੀ ਨਾਲ ਵੀ ਆਪਾਂ ਦੇਖੋ ਆ ਦੁਪੱਟਾ ਟਾਈ ਅਪ ਕਰ ਰਹੇ ਹੈਗੇ ਆ। ਬਹੁਤ ਸੋਹਣਾ ਮਸਲੀਨ ਕਾਟਨ ਦਾ suit ਹੈਗਾ। ਇਹ ਸਰਦੀ ਵਾਲਾ ਵੀ fabric ਹੈ ਜੀ, ਪੂਰੀ ਸ਼ਾਈਨ ਵਾਲਾ ਹੈ, ਮਤਲਬ ਕਿਸੇ ਵੀ ਮੌਸਮ ਵਿੱਚ ਤੁਸੀਂ ਵੀਅਰ ਕਰ ਸਕਦੇ ਹੈਗੇ ਹੋ। ਨਾਲ ਹੈਗਾ ਇਹਦੇ ਜੋਰਜਟ ਦਾ ਦੁਪੱਟਾ ਆਪਾਂ ਟਾਈ ਅਪ ਕੀਤਾ ਹੈਗਾ। ਨੈਕਸਟ ਆਪਣੇ ਕੋਲ ਕਲਰ ਹੈਗਾ ਜੀ ਇੱਕ, ਆ ਦੇਖੋ ਆ ਕਲਰ ਹੈਗਾ ਬਹੁਤ ਹੀ ਸੋਹਣਾ ਪੀਕੋਕ ਸ਼ੇਡ।
ਨੈਕਸਟ ਹੈਗਾ ਦੇਖੋ ਪੈਰਟ ਕਲਰ, ਬਹੁਤ ਹੀ ਸੋਹਣਾ ਪੈਰਟ ਕਲਰ। ਅਗਰ ਤੁਸੀਂ ਪਲੇਨ ਲੈਣਾ ਚਾਹੁੰਦੇ ਹੋ, ਪਲੇਨ ਵੀ ਲੈ ਸਕਦੇ ਹੋ। ਤਾਂ ਅਗਰ ਇਸ ਦੇ ਉੱਪਰ ਤੁਸੀਂ ਵਰਕ ਕਰਵਾਉਣਾ ਹੈ ਕਿਸੇ ਵੀ ਤਰੀਕੇ ਦਾ, ਕਿਸੇ ਵੀ ਪ੍ਰਾਈਸ ਦੇ ਵਿੱਚ ਤੁਸੀਂ ਕਰਵਾ ਸਕਦੇ ਹੋ ਹੈਗੇ ਹੋ। ਸਾਢੇ ਪੰਜ ਤੋਂ ਸਾਢੇ ਪੰਜ ਸੌ ਤੋਂ ਲੈ ਕੇ ਆਪਣੇ ਕੋਲ ਸਟਾਰਟਿੰਗ ਹੋ ਜਾਂਦੀ ਹੈਗੀ ਮਸ਼ੀਨ ਵਰਕ ਦੀ, ਤੁਸੀਂ ਕੋਈ ਵੀ design ਕਰਵਾ ਸਕਦੇ ਹੈਗੇ ਹੋ। ਨੈਕਸਟ ਹੈਗੇ ਆਪਣੇ ਕੋਲ ਕਾਟਨ ਦੇ suit ਹੈ ਜੀ, ਇਹ ਵੀ ਬਾਟਮ ਵਰਕ ਵਾਸਤੇ ਆਏ ਹੋਏ ਨੇ। ਦੇਖੋ ਬਹੁਤ ਹੀ ਸੋਹਣਾ ਪ੍ਰਿੰਟ, ਨਾਲ ਇਸ ਦੇ ਬਾਟਮ ਹੈ ਜੀ। ਇਹ ਢਾਈ ਢਾਈ ਮੀਟਰ ਦੀ ਕੱਟ ਹੈਗੀ ਹੈ। ਇਸ ਦੇ ਆਪਾਂ ਬਾਟਮ ਤੇ ਵਰਕ ਕਰਾਂਗੇ ਇਸ ਕਲਰ ਦੀ। ਇਸ ਇਹ ਇਹ ਕਸਟਮਰ ਦਾ suit ਹੈ। ਐਵੇਂ ਦੇ ਪ੍ਰਿੰਟ ਆਪਣੇ ਕੋਲ ਸਾਰੇ ਤਰ੍ਹਾਂ ਦੇ ਤੁਹਾਨੂੰ ਮਿਲ ਜਾਣਗੇ, ਤੁਸੀਂ ਸਾਨੂੰ ਪਰਸਨਲ 'ਚ ਮੈਸੇਜ ਕਰ ਸਕਦੇ ਹੈਗੇ ਹੋ। ਆ ਇੱਕ suit ਹੈਗਾ ਆਪਣੇ ਕੋਲ, ਦੇਖੋ ਬਹੁਤ ਹੀ ਵਧੀਆ, ਇਸ ਤੇ ਵੀ ਵਰਕ ਕਰਨਾ ਹੈ, ਪੈਚ ਵਰਕ ਕਰਨਾ ਹੈਗਾ ਆਪਾਂ ਇਸ ਦੇ ਉੱਪਰ। ਪਿਓਰ ਕਾਟਨ ਦਾ suit ਰਹਿਣ ਵਾਲਾ, ਬਹੁਤ ਹੀ ਸੋਹਣਾ design. ਤਾਂ ਆਪਣੇ ਕੋਲ ਹਰ ਤਰ੍ਹਾਂ ਦੇ suit ਤੁਹਾਨੂੰ ਮਿਲ ਜਾਣਗੇ। ਨੈਕਸਟ ਇੱਕ ਹੈਗਾ ਜੀ suit, ਇਹ ਵੀ ਬਹੁਤ ਸੋਹਣਾ, ਇਹ ਵੀ ਕਸਟਮਰ ਦਾ suit ਹੈ। ਉਹਨਾਂ ਨੇ ਬਾਟਮ ਦੇ ਉੱਤੇ ਵਾਈਟ ਕਲਰ ਦਾ ਵਰਕ ਕਰਵਾਉਣਾ ਹੈਗਾ। ਤਾਂ ਇਹ ਬਹੁਤ ਹੀ ਕੰਬੀਨੇਸ਼ਨ ਬਹੁਤ ਹੀ ਪਿਆਰਾ, ਪਿਓਰ ਕਾਟਨ ਰਹਿਣ ਵਾਲੀ ਹੈ, ਹੈਵੀ ਕਾਟਨ ਹੈ ਜੀ। ਦੇਖੋ ਹੈਵੀ ਹੈ, weight 'ਚ ਹੈਵੀ ਹੈ, ਲਾਈਨਿੰਗ ਵਾਲੀ ਬਾਟਮ ਰਹਿਣ ਵਾਲੀ ਹੈ, ਨਾਲ ਜੋ ਸ਼ਰਟ ਹੈ ਕੈਮਰਿਕ ਕਾਟਨ ਦੀ ਹੈ ਇਹ ਵੀ। ਨੈਕਸਟ ਹੈਗਾ ਆਪਣੇ ਕੋਲ ਕੈਂਥਾ ਵਰਕ ਦਾ suit. ਆ ਦੇਖੋ ਜੀ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਪ੍ਰਿੰਟ, ਦੇਖਣ ਨੂੰ ਤੁਹਾਨੂੰ ਲੱਗੇਗਾ ਵੀ ਵਰਕ ਹੈ। ਬਹੁਤ ਹੀ ਪਿਆਰਾ ਪ੍ਰਿੰਟ, ਬਹੁਤ ਸੋਹਣਾ ਹੈ ਜੀ। ਇਸ ਤਰ੍ਹਾਂ ਲੱਗੇਗਾ ਵਰਕ ਐਂਡ ਜੋ ਪ੍ਰਿੰਟ ਕੀਤਾ ਹੋਇਆ ਇਸ ਤਰ੍ਹਾਂ ਲੱਗੇਗਾ ਤੁਹਾਨੂੰ। ਆ ਦੇਖੋ ਕਲੋਜ਼ਅਪ ਤੋਂ, ਕੈਂਥਾ ਵਰਕ ਹੈ ਜੀ ਇਹ ਪੂਰੇ fabric ਦੇ ਵਿੱਚ। ਜੋ ਥ੍ਰੈਡ ਵਰਕ ਚੱਲ ਰਿਹਾ ਸੀ ਅੱਜ ਕੱਲ੍ਹ, ਕੈਂਥਾ ਵਰਕ ਬੋਲਦੇ ਜਿਸ ਨੂੰ, ਉਹ ਹੈਗਾ। ਬਹੁਤ ਹੀ ਸੋਹਣਾ। ਇਹ ਆਪਣੇ ਕੋਲ ਸਿੰਗਲ suit ਰਹਿ ਗਿਆ ਹੈਗਾ। ਬਹੁਤ ਵਧੀਆ suit ਹੈ, ਜੇ ਕਿਸੇ ਨੇ ਲੈਣਾ ਹੋਵੇ ਲੈ ਸਕਦੇ ਹੋ। ਪ੍ਰਾਈਸ ਹੈਗਾ ਪੰਜ ਸੌ ਰੁਪਏ ਓਨਲੀ, ਪੰਜ ਸੌ ਪ੍ਰਾਈਸ ਹੈ ਜੀ ਇਸ ਫਰੋਜ਼ੀ suit ਦਾ। ਬਹੁਤ ਹੀ ਸੋਹਣਾ ਕੱਪੜਾ ਵੀ ਫੁੱਲ ਹੈ, ਤੁਸੀਂ ਇਹਦਾ ਕੋਟ ਸੈੱਟ ਬਣਾ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਇਸ fabric ਨੂੰ ਯੂਜ਼ ਕਰ ਸਕਦੇ ਹੋ। ਫੁੱਲ ਹੈਵੀ fabric ਰਹਿਣ ਵਾਲਾ ਹੈਗਾ, ਬਹੁਤ ਹੀ ਵਧੀਆ, ਕਲਰ ਵੀ ਫਾਸਟ ਰਹੂਗਾ ਇਸ ਦਾ। ਨੈਕਸਟ ਇੱਕ suit ਆਪਾਂ ਹੈਂਡ ਵਰਕ ਕਰਵਾਇਆ ਸੀਗਾ ਜੀ ਸਿਲਕ ਦੇ ਉੱਪਰ। ਆ ਦੇਖੋ ਬਹੁਤ ਹੀ ਪਿਆਰਾ ਇਹ ਵੀ ਰੈਡੀ ਹੋਇਆ, ਵਰਕ ਦੇਖੋ ਪਰਲਸ ਵਰਕ ਕੀਤਾ ਹੋਇਆ, ਸੀਕੁਐਂਸ ਵਰਕ ਕੀਤਾ, ਹੈਂਡ ਵਰਕ ਕੀਤਾ ਹੋਇਆ ਸਾਰਾ। ਸਲੀਵਸ ਤੇ ਵਰਕ ਕੀਤਾ, ਬਾਟਮ ਤੇ ਵੀ ਕਰਵਾਇਆ ਸੀ ਕਹਿੰਦੇ ਤੇ ਬਾਟਮ ਤੇ ਵੀ ਆਏਗਾ। ਇਹ ਦੇਖੋ, ਪੂਰੇ ਪੈਨਲਸ ਬਣੇ ਹੋਏ ਨੇ, ਫੁੱਲ ਹੈਂਡ ਵਰਕ ਕੀਤਾ ਹੋਇਆ। ਤੁਸੀਂ ਵੀ ਐਵੇਂ ਦਾ ਵਰਕ, ਸਿੰਪਲ ਸੋਬਰ ਹੈਗਾ। ਇਸ ਦੇ ਨਾਲ ਅਸੀਂ ਔਰਗੈਂਜ਼ਾ ਦੁਪੱਟਾ ਟਾਈ ਅਪ ਕੀਤਾ ਹੈਗਾ ਪਲੇਨ, ਕਸਟਮਰ ਨੇ ਪਲੇਨ ਹੀ ਰੱਖਿਆ ਇਸ ਦਾ ਦੁਪੱਟਾ। ਤਾਂ ਇਹ ਵੀ ਵਰਕ ਤੁਸੀਂ ਕਰਵਾ ਸਕਦੇ ਹੋ ਆਪਣੇ ਕੋਲ ਹੈਂਡ ਵਰਕ।